ਪਲਾਂ ਵਿੱਚ ਹੀ ਵਾਪਰ ਗਿਆ ਹਾਦਸਾ। ਹਵਾ ਵਿੱਚ ਲਟਕੀ ਚੰਗੀ ਭਲੀ ਕਾਰ। ਵੇਖੋ ਡਿਵਾਈਡਰ ਦੇ ਆਰ-ਪਾਰ ਦੀਆਂ ਤਸਵੀਰਾਂ। ਜੀ ਹਾਂ, ਇਹ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਇੱਕ ਅਜਿਹੇ ਹਾਦਸੇ ਦੀਆਂ ਨੇ ਜਿਸ ਦੇ ਵਿੱਚ ਇੱਕ trolly ਨੇ ਇੱਕ ਕਾਰ ਨੂੰ ਪਿੱਛੇ ਤੋਂ ਆ ਕੇ ਟੱਕਰ ਮਾਰੀ ਹੈ ਤੇ ਹਾਦਸੇ ਦੇ ਵਿੱਚ ਕਾਰ ਡਿਵਾਈਡਰ ਦੀ ਰੇਲਿੰਗ ਨੂੰ ਬੁਰੀ ਤਰ੍ਹਾਂ ਦੇ ਨਾਲ ਤੋੜ ਕੇ ਤਕਰੀਬਨ 30 ਫੁੱਟ ਤੱਕ ਅੱਗੇ ਵਧੀ ਹੈ ਤੇ ਡਿਵਾਈਡਰ ਦਾ ਵੀ ਨੁਕਸਾਨ ਕਾਫੀ ਜ਼ਿਆਦਾ ਕਰ ਦਿੱਤਾ ਹੈ ਤੇ ਇਸ ਤੋਂ ਬਾਅਦ ਕਾਰ ਖੰਭੇ ਦੇ ਨਾਲ ਜਾ ਕੇ ਟਕਰਾਈ ਹੈ ਤੇ ਡਿਵਾਈਡਰ ਦੇ ਦੋਵੇਂ ਪਾਸੇ ਕਾਰ ਹਵਾ ਦੇ ਵਿੱਚ ਲਟਕਦੀ ਹੋਈ ਵਿਖਾਈ ਦੇ ਰਹੀ ਹੈ। ਤੇ ਮਾਮਲਾ ਜਲਾਲਾਬਾਦ ਦੇ ਫ਼ਿਰੋਜ਼ਪੁਰ-ਫਾਜ਼ਿਲਕਾ ਹਾਈਵੇ ਦਾ ਹੈ, ਜਿੱਥੇ ਕਿ ਜਲਾਲਾਬਾਦ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ ਜਾਣਕਾਰੀ ਦਿੱਤੀ ਕਿ ਕਾਰ ਦੇ ਵਿੱਚ ਦੋ ਔਰਤਾਂ ਸਵਾਰ ਸੀ, ਜਿਨ੍ਹਾਂ ਵਿੱਚੋਂ ਇੱਕ ਕਾਰ ਚਲਾ ਰਹੀ ਸੀ। ਦੋਵੇਂ ਔਰਤਾਂ ਨੂੰ ਮਾਮੂਲੀ ਸੱਟਾਂ ਲੱਗੀਆਂ ਦੱਸੀਆਂ ਜਾ ਰਹੀਆਂ ਨੇ, ਲੇਕਿਨ ਕਾਰ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਹੈ ਤੇ ਲੋਕਾਂ ਦੀ ਜੇ ਮੰਨੀਏ ਤਾਂ ਹਾਦਸਾ ਉਸ ਮੌਕੇ ਵਾਪਰਿਆ ਜਦੋਂ ਇੱਕ trolly ਨੇ ਕਾਰ ਨੂੰ ਪਿੱਛੇ ਤੋਂ ਆ ਕੇ ਟੱਕਰ ਮਾਰ ਦਿੱਤੀ, ਲੇਕਿਨ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਟ੍ਰੈਫਿਕ ਵਿਵਸਥਾ ਨੂੰ ਸੁਚਾਰੂ ਕਰਵਾਇਆ ਤੇ ਹਾਦਸੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਤੇ ਅਧਿਕਾਰੀ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਹਾਦਸਾ ਕਿਹਨਾਂ ਹਾਲਾਤਾਂ ਦੇ ਵਿੱਚ ਹੋਇਆ ਤੇ ਇਸ ਦੇ ਲਈ ਆਖਰ ਜ਼ਿੰਮੇਵਾਰ ਕੌਣ ਹੈ।
ਦੁਕਾਨਦਾਰਾਂ ਦੇ ਪੁੱਛਣ ਤੇ ਪਤਾ ਲੱਗ ਰਿਹਾ ਵੀ ਇਹਨੂੰ ਜਿਹੜੀ ਲੇਡੀ ਜੀ ਚਲਾ ਰਹੇ ਸੀ ਤੇ ਇੱਕ ਲੇਡੀ ਜੀ ਨਾਲ ਬੈਠੇ ਸੀ। ਜਦੋਂ ਗੱਡੀ accident ਹੋਈ ਹੈ, ਉਹ ਜਿਹੜੇ ਦੁਕਾਨਦਾਰ ਨੇ ਉਹ ਭੱਜ ਕੇ ਆਏ ਆ, ਉਹਨਾਂ ਨੇ ਲੇਡੀ ਨੂੰ ਉਹਨਾਂ ਦੇ ਵਿੱਚੋਂ ਕੱਢਿਆ। ਉਸ ਤੋਂ ਬਾਅਦ ਉਹਨਾਂ ਨੂੰ ਕੱਢ ਕੇ ਜਿਹੜੀ ਗੱਡੀ ਹੈ, ਗੱਡੀ accident ਹੋ ਗਈ।
ਇਹ ਕਿੱਥੋਂ ਆ ਰਹੀ ਸੀ ਗੱਡੀ, ਕਿੱਥੇ ਜਾ ਰਹੀ ਸੀ?
ਇਹ ਗੱਡੀ ਫਾਜ਼ਿਲਕਾ ਸਾਈਡ ਤੋਂ ਆ ਰਹੀ ਹੈ, ਮੋਗੇ ਦਾ ਨੰਬਰ ਹੈ ਗੱਡੀ ਦਾ। ਇਹ ਅਜੇ ਕਲੀਅਰ ਨਹੀਂ ਹੋ ਰਿਹਾ ਜੀ ਇਹ ਗੱਡੀ ਮੋਗੇ ਦੀ ਹੈ ਜਾਂ ਕਿਤੇ ਆਸੇ-ਪਾਸੇ ਲਿਖੀ ਹੈ।
ਕਿੰਨੇ ਲੋਕ ਸਵਾਰ ਸੀ?
ਦੋ ਲੇਡੀਜ਼ ਨੇ।
ਦੋ ਲੇਡੀ ਸੀ ਇਹਦੇ ਵਿੱਚ?
ਹਾਂ, ਦੋ ਲੇਡੀ।
ਅੱਛਾ, ਇਹ ਕਿੰਨੇ ਕੁ ਵਜੇ ਦਾ ਹਾਦਸਾ ਹੈ?
15 ਮਿੰਟ ਪਹਿਲਾਂ ਦੀ ਗੱਲ ਹੈ।
ਤੇ ਸੱਟ?
ਹਾਂ, ਸੱਟਾਂ ਤਕਰੀਬਨ ਨਾਰਮਲ ਨੇ, ਬਾਕੀ ਤਕਰੀਬਨ ਕੋਈ ਇਦਾਂ ਦਾ ਨੁਕਸਾਨ ਨਹੀਂ।
ਸਰ, ਇਸ ਟਾਈਮ ਉਹਨਾਂ ਨੂੰ ਕਿੱਥੇ ਲਿਜਾਇਆ ਗਿਆ ਉਹ?
ਹਾਂ,
ਇਹ ਇੱਥੇ ਹੀ ਸੀ ਖੜੀਆਂ ਜੀ। ਇਸ ਤੋਂ ਬਾਅਦ ਜਦੋਂ ਅਸੀਂ ਆਏ ਹਾਂ ਜੀ, ਉਸ ਤੋਂ ਬਾਅਦ ਕਿੱਥੇ ਗਈਆਂ ਨੇ, 2-4 ਮਿੰਟ ਤੱਕ ਆਪਾਂ ਪਤਾ ਕਰਵਾ ਲੈਂਦੇ ਹਾਂ।
ਠੀਕ ਹੈ, ਗੱਡੀ ਦਾ ਪਤਾ ਨਹੀਂ ਲੱਗਿਆ ਜਲਾਲਾਬਾਦ ਦੀ ਕਿ ਬਾਹਰ ਦੀ ਹੈ?
ਨਹੀਂ, ਇਹ ਨਹੀਂ ਪਤਾ ਲੱਗਿਆ ਜੀ।
ਸ਼ੁਰੂਆਤੀ ਤੌਰ ਤੇ ਹਾਲੇ ਨਹੀਂ ਪਤਾ ਲੱਗਿਆ ਜੀ।
ਹਾਂ, ਨਹੀਂ।
ਅਜੇ ਇਹ ਵੀ ਨਹੀਂ ਪਤਾ ਲੱਗਿਆ ਵੀ ਆਪੇ ਵੱਜੇ ਕਿ ਕਿਸੇ ਦੇ ਨਾਲ।
ਹਾਂਜੀ, ਇਹ ਵੀ ਕਲੀਅਰ ਨਹੀਂ ਹੋਇਆ ਵੀ ਇਹ ਆਪੇ ਵੱਜੀਆਂ ਨੇ ਜਾਂ ਕਿਸੇ ਦੇ ਨਾਲ ਲੱਗੇ।
ਨਹੀਂ, ਗੱਡੀ ਕੋਈ ਹੋਰ ਵੀ ਹੈਗੀ ਸੀ ਇੱਥੇ ਕਿ?
ਗੱਡੀ ਦੇਖਣ ਵਾਲੇ ਕਹਿੰਦੇ ਸੀ ਵੀ ਪਿੱਛੇ ਟਰਾਲਾ ਆ ਰਿਹਾ ਸੀ, ਹੁਣ ਟਰਾਲੇ ਨਾਲ ਟੱਚ ਹੋਏ ਨੇ ਜਾਂ ਨਹੀਂ ਹੋਏ, ਇਹਦੇ ਬਾਰੇ ਕੋਈ ਕਲੀਅਰ ਨਹੀਂ ਕਿਹਾ ਜਾਂਦਾ।
ਹਾਂ।
Jagbani ਟੀਵੀ ਲਈ ਆਦਰਸ਼ ਜੋਸਨ ਦੀ ਰਿਪੋਰਟ।